ਨੌਕਰੀ ਕਰਨੀ ਚਾਹੀਦੀ ਹੈ ਜਾਂ ਫਿਰ ਆਪਣਾ ਬਿਜ਼ਨਸ, ਜਾਂ ਕੋਈ ਵਿਚਾਲੇ ਦਾ ਵੀ ਰਾਹ ਹੈਗਾ ਵੀ ਦੋਵੇਂ ਕਰ ਸਕਦੇ ਆ? ਐਸੀ ਗੱਲ ਤੁਹਾਡੇ ਦਿਮਾਗ 'ਚ ਕਦੇ ਨਾ ਕਦੇ ਜ਼ਰੂਰ ਆਈ ਹੋਏਗੀ। ਅੱਜ ਇਹਨਾਂ ਸਾਰੀਆਂ ਗੱਲਾਂ ਦਾ ਆਪਾਂ ਖੁਲਾਸਾ ਕਰ ਲਵਾਂਗੇ। ਕਦੇ ਵੀ ਇੱਕ ਪਾਸੇ ਹੋ ਕੇ ਨਹੀਂ ਸੋਚਿਆ ਜਾ ਸਕਦਾ, ਹਰੇਕ ਚੀਜ਼ ਦੇ ਚੰਗੇ ਤੇ ਮਾੜੇ ਪੱਖ ਵੇਖ ਕੇ ਹੀ ਆਪਾਂ ਉਸ ਨੂੰ ਚੁਣਦੇ ਹਾਂ। ਇਸ ਕਰਕੇ ਗੱਲ ਕਰਾਂਗੇ ਅੱਜ ਕਿ ਜੌਬ ਕਿੱਦਾਂ ਦੀ ਹੁੰਦੀ ਹੈ, ਜੌਬ ਵਾਲੀ ਜ਼ਿੰਦਗੀ 'ਚ ਅੱਗੇ ਕੀ ਕੀ ਹੋਏਗਾ, ਤੇ ਜਿਹੜੇ ਸਟਾਰਟਅਪ ਕਰਦੇ ਨੇ, ਐਂਟਰਪ੍ਰੈਨਿਓਰ ਬਣਦੇ ਨੇ, ਉਹ ਕਿਵੇਂ ਬਣਦੇ ਨੇ ਤੇ ਉਹਨਾਂ ਦੀ ਲਾਈਫ ਅੱਗੇ ਕਿਵੇਂ ਹੁੰਦੀ ਹੈ। ਕਿਸ ਨੂੰ ਨੌਕਰੀ ਕਰਨੀ ਚਾਹੀਦੀ ਹੈ, ਕਿਸ ਨੂੰ ਬਿਜ਼ਨਸ ਕਰਨਾ ਚਾਹੀਦਾ ਹੈ, ਅੱਜ ਦੀ ਵੀਡੀਓ 'ਚ ਇਹਨਾਂ ਸਾਰੇ ਸਵਾਲਾਂ ਦੇ ਜਵਾਬ ਲੱਭਾਂਗੇ। ਇਸ ਚੀਜ਼ ਨੂੰ ਧਿਆਨ ਨਾਲ ਸਮਝੋ ਕਿ ਦੋਵਾਂ 'ਚੋਂ ਕੰਮ ਤੇ ਕੋਈ ਵੀ ਨਹੀਂ ਮਾੜਾ, ਪਰ ਕਿਹਨੂੰ ਕਿਹੜਾ ਸੂਟ ਕਰਦਾ ਇਹਦਾ ਪਤਾ ਕਿਵੇਂ ਲਾਇਆ ਜਾਏ। ਨੌਕਰੀ ਦੇ ਵਿੱਚ ਵੀ ਕੁਝ ਚੰਗੀਆਂ ਗੱਲਾਂ ਨੇ, ਕੁਝ ਮਾੜੀਆਂ ਨੇ। ਬਿਜ਼ਨਸ ਦੇ ਵਿੱਚ ਵੀ ਕੁਝ ਚੰਗੀਆਂ ਗੱਲਾਂ ਨੇ, ਕੁਝ ਮਾੜੀਆਂ ਨੇ। ਜਿਹਨੂੰ ਜਿਹੜੀਆਂ ਪਸੰਦ ਨੇ ਉੱਦਾਂ ਦਾ ਬੰਦਾ ਹੋ ਜਾਏਗਾ ਜਾਂ ਆਪਣੇ ਆਪ ਨੂੰ ਕਰ ਲੇਗਾ। ਤਾਂ ਇਹਦੇ ਲਈ ਮੇਰਾ ਆਪਣਾ ਤਜਰਬਾ ਇਹ ਕਹਿੰਦਾ ਹੈ ਕਿ ਜੇ ਤੁਸੀਂ ਕਿਤੇ ਨੌਕਰੀ ਕਰਦੇ ਹੋ ਪਏ, ਨੌਕਰੀ ਕਰਦੇ ਹੋਏ ਤੁਹਾਡੇ ਵਿੱਚ ਇੱਕ ਬਹੁਤ ਖਾਸ ਕਿਸਮ ਦੀ ਕਲਾ, ਸਕਿੱਲ, ਕੋਈ ਤਜਰਬਾ, ਐਸੀ ਚੀਜ਼ ਲੁਕੋਈ ਬੈਠੇ ਹੋ ਤੇ ਤੁਹਾਡੀ ਉਹ ਨੌਕਰੀ ਕਰਦੇ ਕਰਦੇ ਕਦੇ ਵੀ ਬਾਹਰ ਆ ਨਹੀਂ ਸਕਦੀ, ਤੁਸੀਂ ਪਰਸਿਊ ਕਰ ਨਹੀਂ ਸਕਦੇ, ਤੁਹਾਨੂੰ ਉਹ ਨੌਕਰੀ ਛੱਡਣੀ ਚਾਹੀਦੀ ਹੈ। ਹੁਣ ਇਹ ਤੁਹਾਨੂੰ ਕੋਈ ਬਾਹਰਲਾ ਬੰਦਾ ਨਹੀਂ ਦੱਸੇਗਾ। ਜਿਹੜੇ ਬੰਦਿਆਂ ਦੇ ਦਿਮਾਗ 'ਚ ਇਹ ਸਵਾਲ ਆਉਂਦਾ ਕਿ ਬਾਈ ਜੀ ਕਿਹੜਾ ਬਿਜ਼ਨਸ ਕਰੀਏ, ਤਾਂ ਤੁਸੀਂ ਅਜੇ ਬਿਜ਼ਨਸ ਨਹੀਂ ਮੇਰੇ ਵੀਰ ਸ਼ੁਰੂ ਕਰਨਾ। ਤੁਸੀਂ ਜਿੱਥੇ ਕੰਮ ਲੱਗੇ ਹੋ, ਜਿਹੜਾ ਕੰਮ, ਜਿਹੜੀ ਨੌਕਰੀ ਕਰਦੇ ਹੋ ਉਹ ਕਰੋ, ਅਜੇ ਸਮਾਂ ਨਹੀਂ ਆਇਆ। ਤੁਹਾਡੇ ਦਿਮਾਗ 'ਚ ਜੇ ਇਹ ਸਵਾਲ ਆਇਆ ਨਾ ਕਿ ਕਿਹੜਾ ਬਿਜ਼ਨਸ ਕਰੀਏ, ਤਾਂ ਇੱਥੇ ਤੁਸੀਂ ਨੌਕਰੀ ਨਹੀਂ ਛੱਡਣੀ ਤੇ ਨਾ ਹੀ ਬਿਜ਼ਨਸ ਕੋਈ ਸ਼ੁਰੂ ਕਰਨਾ ਹੈ। ਕਿਸੇ ਵੱਲ ਵੇਖ ਕੇ, ਕਿਸੇ ਦਾ ਬਿਜ਼ਨਸ ਚੜ੍ਹਦਾ ਵੇਖ ਕੇ ਤੁਸੀਂ ਉਵੇਂ ਦਾ ਸ਼ੁਰੂ ਕਰ ਲਓ, ਇਹ ਜ਼ਰੂਰੀ ਨਹੀਂ ਹੈ ਵੀ ਤੁਹਾਡਾ ਵੀ ਉਨਾ ਹੀ ਗਰੋ ਕਰ ਜਾਏਗਾ। ਜਦੋਂ ਤੱਕ ਤੁਹਾਨੂੰ ਆਪਣੇ ਆਪ ਇਸ ਚੀਜ਼ ਦਾ ਮੈਸੇਜ ਨਹੀਂ ਨਾ ਮਿਲੇਗਾ ਕਿ ਮੈਂ ਫਲਾਣੇ ਕੰਮ ਲਈ ਬਣਿਆ ਜਾਂ ਬਣੀ ਹਾਂ ਤੇ ਮੈਂ ਉਹ ਕੰਮ ਸ਼ੁਰੂ ਕਰ ਸਕਦਾ ਤੇ ਮੈਨੂੰ ਪੂਰਾ ਭਰੋਸਾ ਵੀ ਉਹ ਚੱਲੇਗਾ, ਤਕਲੀਫ ਤੇ ਆਏਗੀ ਸ਼ੁਰੂ 'ਚ ਪਰ ਚੱਲੇਗਾ। ਇਸ ਤਰ੍ਹਾਂ ਦਾ ਐਟੀਟਿਊਡ, ਇਸ ਤਰ੍ਹਾਂ ਦੀ ਪਰਸਨੈਲਿਟੀ ਜੋ ਤੁਹਾਡੀ ਬਣ ਜੇਗੀ, ਫਿਰ ਤੁਹਾਨੂੰ ਕਿਸੇ ਨੂੰ ਪੁੱਛਣ ਦੀ ਵੀ ਲੋੜ ਨਹੀਂ ਪਏਗੀ। ਪਰ ਇਸ ਚੀਜ਼ 'ਤੇ ਆਪਾਂ ਪਹੁੰਚਾਂਗੇ ਕਿਵੇਂ? ਉਹਦੇ ਲਈ ਤੁਹਾਨੂੰ ਆਪਣਾ ਆਲਾ ਦੁਆਲਾ ਚੰਗੀ ਤਰ੍ਹਾਂ ਸਟੱਡੀ ਕਰਨਾ ਪੈਣਾ। ਹੁਣ ਜੇ ਨੌਕਰੀ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਕੀ ਹੈ ਕਿ ਜਿਹੜੀ ਪਰਸਨੈਲਿਟੀ ਵਾਲੇ ਬੰਦਿਆਂ ਨੂੰ ਸਟੈਬਿਲਿਟੀ ਪਸੰਦ ਹੈ, ਨੌਕਰੀ ਤੁਹਾਨੂੰ ਸਟੈਬਿਲਿਟੀ ਦਿੰਦੀ ਹੈ, ਚੜ੍ਹੇ ਮਹੀਨੇ ਸੈਲਰੀ ਆ ਜਾਂਦੀ ਹੈ, ਭਾਵੇਂ ਹਨੇਰੀ ਆਵੇ, ਮੀਂਹ ਆਵੇ, ਝੱਖੜ ਆਏ, ਤੂਫਾਨ ਆਵੇ। ਰਿਸਕ ਬਹੁਤ ਘੱਟ ਹੈ ਨੌਕਰੀ ਦੇ ਵਿੱਚ, ਤੁਹਾਡਾ ਆਪਣਾ ਪੈਸਾ ਨਹੀਂ ਲੱਗਾ ਹੋਇਆ ਨੌਕਰੀ ਦੇ ਵਿੱਚ। ਤੁਸੀਂ ਸਿਰਫ ਨੌਕਰੀ ਲੈਣ ਵੇਲੇ ਆਪਣੇ ਆਪ ਨੂੰ ਇੱਕ ਵਾਰੀ ਸਾਬਤ ਕਰਨਾ ਸੀ, ਬਾਅਦ ਵਿੱਚ ਬਹੁਤੀ ਜ਼ਿਆਦਾ ਟੈਨਸ਼ਨ ਨਹੀਂ ਹੈ। ਹਾਲਾਂਕਿ ਪ੍ਰਾਈਵੇਟ ਸੈਕਟਰ ਦੇ ਵਿੱਚ ਕੁਝ ਟਾਰਗੇਟ ਵਗੈਰਾ ਮਿਲਦੇ ਰਹਿੰਦੇ ਨੇ, ਉਹ ਆਪਾਂ ਅਚੀਵ ਕਰਦੇ ਰਹਿੰਦੇ ਹਾਂ। ਇਹ ਨਹੀਂ ਮੈਂ ਕਹਿੰਦਾ ਕਿ ਬਿਲਕੁਲ ਹੀ ਸਟ੍ਰੈਸ ਫਰੀ ਹੈ। ਸਭ ਤੋਂ ਜ਼ਿਆਦਾ ਸਟ੍ਰੈਸ ਅੱਜ ਕੱਲ੍ਹ ਬਿਜ਼ਨਸ ਵਾਲਿਆਂ ਨਾਲੋਂ ਵੱਧ ਜੋਬ ਵਾਲੇ ਨੂੰ ਹੈ, ਇਹ ਸਟੱਡੀ ਕਹਿੰਦੀ ਹੈ। ਜਿਹੜੇ ਨੌਕਰੀ ਕਰਦੇ ਨੇ, ਜਿਨ੍ਹਾਂ ਦਾ ਕੋਈ ਪੈਸਾ ਵੀ ਨਹੀਂ ਲੱਗਾ, ਉਹ ਜ਼ਿਆਦਾ ਸਟ੍ਰੈਸ ਦੇ ਵਿੱਚ ਨੇ। ਜਿਹੜੇ ਬੰਦੇ ਨੇ ਲੱਖਾਂ ਦਾ ਬਿਜ਼ਨਸ ਲਾਇਆ, ਉਹਨੂੰ ਪਤਾ ਵੀ ਘਾਟਾ ਮੈਨੂੰ ਇੰਨਾ ਪੈ ਸਕਦਾ, ਉਹ ਹਲੇ ਘੱਟ ਸਟ੍ਰੈਸ ਦੇ ਵਿੱਚ ਹੈ, ਕਿਉਂਕਿ ਉਹਨਾਂ ਨੇ ਆਪਣੇ ਆਪ ਨੂੰ ਉਸ ਅਕੋਰਡਿੰਗ ਉਸ ਮਾਹੌਲ 'ਚ ਢਾਲ ਲਿਆ।
ਪਰ ਸਿੱਕੇ ਦਾ ਦੂਜਾ ਪਹਿਲੂ ਇਹ ਹੈ ਕਿ ਤੁਹਾਡਾ ਸਮਾਂ ਜਿਹੜਾ ਉਹ 9 ਤੋਂ 5 ਹਰੇਕ ਦਿਨ ਇੱਕ ਫਿਕਸ ਹੋ ਗਿਆ, ਤੁਸੀਂ ਉਸ ਤੋਂ ਬਾਹਰ ਨਹੀਂ ਆ ਸਕਦੇ। ਜਿਹੜੇ ਤੁਹਾਡੇ ਲਈ ਛੁੱਟੀ ਦੇ ਦਿਨ ਨੇ, ਉਹ ਵੀ ਕਈ ਵਾਰੀ ਕੰਮ ਨੂੰ ਦੇਣੇ ਪੈਂਦੇ ਨੇ, ਲੇਕਿਨ ਆਪਣੀ ਜੋ ਪਰਸਨਲ ਲਾਈਫ ਹੈ, ਉਹਦੇ ਲਈ ਸਮਾਂ ਘੱਟ ਜਾਂਦਾ। ਇਹ ਲੋਕਾਂ ਦੇ ਵਿੱਚ ਕਹੀਆਂ ਜਾਂਦੀਆਂ ਸਾਰੀਆਂ ਗੱਲਾਂ ਨੇ ਵੀ ਨੌਕਰੀ ਦੇ ਇਹ ਥੋੜ੍ਹੇ ਥੋੜ੍ਹੇ ਨੁਕਸਾਨ ਲੱਗਦੇ ਨੇ ਕਿ ਗਰੋਥ ਇਹਦੇ ਵਿੱਚ ਲਿਮਟਿਡ ਹੈ, ਕਿੰਨੀ ਵੀ ਹੋ ਜਾਏਗੀ। ਇੱਕ ਕਲਰਕ ਤੋਂ ਸ਼ੁਰੂ ਕਰਕੇ ਮੈਨੇਜਰ ਤੱਕ ਜਾਓਗੇ ਤੁਸੀਂ, ਲੇਕਿਨ ਫਿਰ ਵੀ ਇਸ ਨੂੰ ਲਿਮਟਿਡ ਮੰਨਦੇ ਨੇ। ਵੀ ਕਈ ਤਾਂ ਇਹ ਵੀ ਕਹਿੰਦੇ ਕਿ ਨੌਕਰੀ ਵਾਲੇ ਬੰਦੇ ਕੋਲ ਕਦੇ BMW, Audi, Mercedes ਕਾਰਾਂ ਇਹ ਨਹੀਂ ਵੇਖੀਆਂ ਤੇ ਇਹਨਾਂ ਨੂੰ ਚਲਾਉਂਦੇ ਵੇਖੇ ਨੇ ਬਿਜ਼ਨਸਮੈਨ। ਸੋ ਇਹ ਇੱਕ ਲਿਮਟਿਡ ਚੀਜ਼ ਮੰਨੀ ਜਾਂਦੀ ਨੌਕਰੀ 'ਚ। ਤੀਜੀ ਇੱਕ ਜ਼ਿਹਨੀ ਤੌਰ 'ਤੇ, ਦਿਮਾਗੀ ਤੌਰ 'ਤੇ ਫੀਲ ਕਰਨ ਵਾਲੀ ਚੀਜ਼ ਹੈ ਕਿ ਤੁਸੀਂ ਕਿਸੇ ਦੂਜੇ ਦੇ ਡ੍ਰੀਮ ਦਾ ਹਿੱਸਾ ਹੋ, ਉਹਦੇ ਡ੍ਰੀਮ ਨੂੰ ਪੂਰਾ ਕਰਨ ਦੇ ਲਈ ਤੁਸੀਂ ਆਪਣੀ ਐਫਰਟ ਦੇ ਰਹੇ ਹੋ, ਕਿ you work for someone else's dream, ਕਿ ਉਹਨੇ ਸੁਪਨਾ ਲਿਆ ਸੀ ਇਹ ਕੰਮ ਕਰਨ ਦਾ, ਮੈਂ ਤੇ ਨਹੀਂ ਕਰ ਪਾਇਆ। ਐਸਾ ਲੋਕੀ ਸੋਚਦੇ ਨੇ, ਮੇਬੀ ਕਦੇ ਨਾ ਕਦੇ ਤੁਹਾਡੇ ਦਿਮਾਗ 'ਚ ਆਈ ਹੋਵੇ ਗੱਲ। ਅਗਲੀ ਗੱਲ ਹੁੰਦੀ ਹੈ ਕਿ ਤੁਸੀਂ ਡਿਪੈਂਡੈਂਟ ਹੋ ਕਿਸੇ 'ਤੇ। ਅਗਰ ਉਹ ਬਿਜ਼ਨਸ ਚੱਲ ਰਿਹਾ ਸਭ ਕੁਝ, ਤਾਂ ਤੁਹਾਡੀ ਚੀਜ਼ ਚੱਲ ਰਹੀ ਹੈ। ਅਗਰ ਉਹ ਫੇਲੀਅਰ ਹੁੰਦਾ ਤਾਂ ਕਈ ਵਾਰੀ ਪ੍ਰਾਈਵੇਟ ਸੈਕਟਰ ਦੇ ਵਿੱਚ ਤੁਸੀਂ ਵੇਖਿਆ ਕਿ ਉਹ ਛਾਂਟੀ ਕਰ ਦਿੰਦੇ ਨੇ ਮੁਲਾਜ਼ਮਾਂ ਦੀ, ਠੀਕ ਹੈ। ਤੇ ਸਰਕਾਰੀ 'ਚ ਵੈਸੇ ਇੱਦਾਂ ਨਹੀਂ ਹੁੰਦਾ, ਉਹ ਤਾਂ ਹੋਰ ਜ਼ਿਆਦਾ ਸਟੇਬਲ ਨੌਕਰੀ ਹੈ। ਤੇ ਇਸ ਕਰਕੇ ਇਹ ਚੀਜ਼ਾਂ ਨੇ ਜਿਹੜੀਆਂ ਨੌਕਰੀ ਵਾਲੀਆਂ। ਤਾਂ ਜਿਹੜੇ ਬੰਦੇ ਨੂੰ ਇਹ ਚੀਜ਼ਾਂ ਪਸੰਦ ਨੇ, ਇਸ ਏਰੀਏ 'ਚ ਰਹਿਣਾ ਚੰਗਾ ਲੱਗਦਾ, ਮਾੜਾ ਤਾਂ ਕੁਛ ਵੀ ਨਹੀਂ ਇਹਦੇ 'ਚ, ਸਭ ਕੁਛ ਹੁੰਦਾ। ਅਗਲਾ ਘਰ ਵੀ ਬਣਾਉਂਦਾ ਆਪਣਾ, ਗੱਡੀ ਵੀ ਖਰੀਦਦਾ, ਚਲੋ ਆਡੀ ਮਰਸੀਡੀਜ਼ ਨਹੀਂ ਤਾਂ ਛੋਟੀ ਵਾਲੀ ਖਰੀਦ ਲੈਂਦਾ, ਬੱਚੇ ਪੜ੍ਹਾਉਂਦਾ, ਬੱਚੇ ਬਾਹਰ ਵੀ ਭੇਜਦਾ ਬੰਦਾ, ਤਾਂ ਨੌਕਰੀ ਕਰਦੇ ਨੇ ਅਗਲੇ। ਜੋ ਆ ਰਿਹਾ ਠੀਕ ਹੈ, ਵਧੀਆ, ਮਤਲਬ ਜ਼ਿੰਦਗੀ ਚੱਲ ਰਹੀ ਹੈ ਟਾਪੋ ਟਾਪ, ਓਕੇ। ਹੁਣ ਗੱਲ ਕਰਦੇ ਹਾਂ ਬਿਜ਼ਨਸ ਦੀ। ਬਿਜ਼ਨਸ ਦੇ ਵਿੱਚ ਸਭ ਤੋਂ ਪਹਿਲੀ ਗੱਲ ਹੈਗੀ ਹੈ, ਪੈਸੇ ਨਹੀਂ ਪਹਿਲਾਂ ਲਾਣੇ, ਸਭ ਤੋਂ ਪਹਿਲਾਂ ਰਿਸਕ ਹੁੰਦਾ ਕਿ ਅਗਰ ਮੈਂ ਕੋਈ ਕੰਮ ਸ਼ੁਰੂ ਕਰਦਾ ਤਾਂ ਮੇਰਾ ਕਿੰਨੇ ਦਾ ਵੱਧ ਤੋਂ ਵੱਧ ਨੁਕਸਾਨ ਹੋ ਸਕਦਾ ਹੈ। ਔਰ ਇਹਦੇ ਵਿੱਚ ਗਰੋਥ ਦੀ ਕੋਈ ਲਿਮਟ ਨਹੀਂ ਹੈ। 100,000 ਤੋਂ ਲੈ ਕੇ ਲੱਖ, ਕਰੋੜ, ਅਰਬ ਤੱਕ ਵੀ ਤੁਸੀਂ ਜਾ ਸਕਦੇ ਹੋ, ਪੋਸੀਬਿਲਿਟੀ ਹੈਗੀ ਹੈ। ਤੁਸੀਂ ਆਜ਼ਾਦ ਪੰਛੀ ਦੀ ਤਰ੍ਹਾਂ ਵਿਚਰਦੇ ਹੋ, ਕਿਸੇ ਦੇ ਅੰਡਰ ਕੰਮ ਕਰਨ ਦਾ ਪ੍ਰੈਸ਼ਰ ਜਿਹੜਾ ਤੁਹਾਨੂੰ ਕਦੇ ਲੱਗਦਾ ਸੀ, ਉਹ ਤੁਸੀਂ ਹੁਣ ਨਹੀਂ ਹੰਢਾ ਰਹੇ। ਤੁਸੀਂ ਆਪਣੇ ਆਪ ਨੂੰ ਜ਼ਿਆਦਾ ਇੰਡੀਪੈਂਡੈਂਟ ਜਿਹੜਾ ਉਹ ਫੀਲ ਕਰਦੇ ਹੋ, ਆਜ਼ਾਦ ਫੀਲ ਕਰਦੇ ਹੋ। ਲੇਕਿਨ ਇਹਦੇ ਵਿੱਚ ਰਿਸਕ ਬਹੁਤ ਜ਼ਿਆਦਾ। 70 ਤੋਂ 80% ਸਟਾਰਟਅਪ ਨੇ ਜਿਹੜੇ ਉਹ ਪਹਿਲੇ 5 ਸਾਲਾਂ 'ਚ ਫੇਲ ਹੋ ਜਾਂਦੇ ਨੇ ਤੇ ਬੰਦਾ ਦਿਵਾਲੀਆ ਹੋ ਜਾਂਦਾ। ਜਿਹੜੇ ਕੋਈ ਲੋਨ ਚੱਕੇ ਹੁੰਦੇ ਨੇ ਤਾਂ ਉਹ ਵੀ ਭਰਨੇ ਪੈਂਦੇ ਨੇ। ਤਾਂ ਇਹ ਬਹੁਤ ਵੱਡਾ ਯਾਨੀ ਕਿ ਰਿਸਕ ਜਿਹੜਾ ਉਹ ਬਿਜ਼ਨਸ ਦੇ ਵਿੱਚ ਲੁਕਿਆ ਹੋਇਆ। ਜੌਬ ਦੇ ਮੁਕਾਬਲੇ ਬਿਜ਼ਨਸ ਦੇ ਵਿੱਚ ਫਾਈਨੈਂਸ਼ੀਅਲ ਸਟੈਬਿਲਿਟੀ ਨਹੀਂ ਹੈ। ਉੱਧਰ ਇੱਕ ਪੱਕੀ ਇਨਕਮ ਆ ਰਹੀ ਹੈ, ਇੱਧਰ ਨਹੀਂ ਪਤਾ ਵੀ ਇਨਕਮ ਇੱਥੇ ਵੀ ਜਾ ਸਕਦੀ ਹੈ, ਅਗਲੇ ਮਹੀਨੇ ਦੀ ਡਰੋਪ ਵੀ ਹੋ ਸਕਦੀ ਹੈ। ਸੋ ਇੱਦਾਂ ਯਾਨੀ ਕਿ ਜ਼ਿਗ ਜ਼ੈਗ ਜਿਹਾ ਬਣਿਆ ਰਹਿੰਦਾ। ਓਵਰਆਲ ਵੇਖਿਆ ਜਾਏ, ਜਿਹੜਾ ਬਿਜ਼ਨਸ ਚੱਲ ਪੈਂਦਾ ਉਹ 'ਚ ਫਿਰ ਜਿੰਨੀਆਂ ਮਰਜ਼ੀ ਨੌਕਰੀਆਂ ਕੱਢੀ ਜਾਓ ਤੁਸੀਂ। ਜੌਬ ਦੇ ਉੱਤੇ ਸਟ੍ਰੈਸ ਆਪਣੇ ਤਰ੍ਹਾਂ ਦਾ, ਬੌਸ ਦੀਆਂ ਗੱਲਾਂ ਦਾ ਸਟ੍ਰੈਸ ਹੈ, ਟਾਰਗੇਟ ਨੂੰ ਅਚੀਵ ਕਰਨ ਦਾ ਤੁਹਾਡੇ ਤੇ ਇੰਡੀਪੈਂਡੈਂਟ ਇੱਕ ਸਟ੍ਰੈਸ ਹੈਗਾ। ਪਰ ਬਿਜ਼ਨਸ ਦੇ ਵਿੱਚ ਤੁਹਾਨੂੰ ਬੜਿਆਂ ਜਣਿਆਂ ਦੀ ਟੈਨਸ਼ਨ ਲੈਣੀ ਪੈਂਦੀ ਹੈ ਕਿ ਮੇਰੇ ਅੰਡਰ ਜਿਹੜੇ ਵਰਕਰ ਨੇ, ਜਿੰਨੀ ਮੈਂ ਸੈਲਰੀ ਉਹਨਾਂ ਨੂੰ ਦੇ ਰਿਹਾ। ਹੁਣ ਤੁਸੀਂ ਬੌਸ ਬਣ ਗਏ ਨਾ, ਤੁਸੀਂ ਉਵੇਂ ਸੋਚੋਗੇ ਕਿ ਉਹ ਆਪਣਾ ਬਣਦਾ ਕੰਮ ਕਰਦੇ ਨੇ ਪਏ, ਤਾਂ ਮਾਰਕੀਟ ਦਾ ਐਨਾਲਿਸਿਸ ਕਰਨਾ ਪੈਂਦਾ, ਕੰਪੀਟੀਸ਼ਨ ਜ਼ਿਆਦਾ ਹਾਈ ਹੋ ਗਿਆ, ਉਹਦਾ ਐਨਾਲਿਸਿਸ ਕਰਨਾ ਪੈਂਦਾ।
ਨਿੱਤ ਨਵੀਆਂ ਬੈਲੈਂਸ ਸ਼ੀਟਾਂ ਨਾਲ ਜਾਂ ਅੰਕੜਿਆਂ ਨਾਲ ਤੁਹਾਨੂੰ ਖੇਡਣਾ ਪੈਂਦਾ। ਇਸ ਕਰਕੇ ਨੌਕਰੀ ਦੇ, ਜੌਬ ਦੇ ਆਪਣੇ ਫਾਇਦੇ ਤੇ ਨੁਕਸਾਨ ਨੇ ਤੇ ਬਿਜ਼ਨਸ ਦੇ ਆਪਣੇ ਫਾਇਦੇ ਨੁਕਸਾਨ ਨੇ। ਜਿੱਦਾਂ ਦਾ ਬੰਦੇ ਦਾ ਮਿਜਾਜ਼ ਹੈ, ਸੁਭਾਅ ਹੈ, ਪਰਸਨੈਲਿਟੀ ਹੈ, ਉੱਦਾਂ ਦੀ ਚੀਜ਼ ਉਸ ਨੂੰ ਚੂਜ਼ ਕਰਨੀ ਚਾਹੀਦੀ ਹੈ। ਹੁਣ ਗੱਲ ਕਰਦੇ ਹਾਂ ਕਿ ਇਹਦਾ ਮਿਡਲ ਪਾਥ ਕੀ ਹੋਣਾ ਚਾਹੀਦਾ। ਤਾਂ ਸਭ ਤੋਂ ਚੰਗਾ ਇਹ ਹੈ ਕਿ ਤੁਸੀਂ ਨੌਕਰੀ ਤੋਂ ਸ਼ੁਰੂ ਕਰੋ। ਬੇਸ਼ੱਕ ਕੋਈ ਆਪਣਾ ਕੰਮ ਵੀ ਕਰਨਾ ਤੁਸੀਂ, ਉਸ ਤਰ੍ਹਾਂ ਦੀ ਇੰਡਸਟਰੀ ਦੇ ਵਿੱਚ ਨੌਕਰੀ ਕਰਨਾ ਸ਼ੁਰੂ ਕਰ ਦਿਓ। ਜਿੰਨਾ ਹੋ ਸਕਦਾ ਤਜਰਬਾ ਲਓ ਪਹਿਲੇ 3 ਤੋਂ 5 ਸਾਲਾਂ ਦੇ ਵਿੱਚ। ਉਸ ਤੋਂ ਬਾਅਦ ਆਪਣੇ ਕੋਲ ਸੇਵਿੰਗ ਤੁਸੀਂ ਕਰਕੇ ਰੱਖਣੀ ਹੈ, ਨਾਲ ਹੌਲੀ ਹੌਲੀ ਇੱਕ ਟੀਮ ਬਣਾਉਣੀ ਹੈ ਜਿਹੜੇ ਕੁਝ ਪੈਸੇ ਪੱਲਿਓਂ ਲਾ ਸਕਣ ਤੇ ਬਾਕੀ ਤੁਸੀਂ ਕੋਈ ਲੋਨ ਲੈ ਸਕੋ। ਇੰਡਸਟਰੀ ਨੂੰ, ਮਾਰਕੀਟ ਨੂੰ, ਜੋ ਵੀ ਬਾਜ਼ਾਰ ਹੈ, ਇਹ ਸਾਰੇ ਬਿਜ਼ਨਸ ਨੂੰ ਚੰਗੀ ਤਰ੍ਹਾਂ ਸਮਝਣਾ, ਕਿੱਥੋਂ ਸਾਡਾ ਰਾਅ ਮਟੀਰੀਅਲ ਆਏਗਾ, ਕਿਹੜੀ ਮਸ਼ੀਨਰੀ ਵਰਤਾਂਗੇ, ਕਿੱਥੇ ਸੇਲ ਕਰਾਂਗੇ, ਕਿੱਦਾਂ ਦੇ ਪ੍ਰੋਡਕਟ ਬਣਨਗੇ, ਕਿੱਥੇ ਸਾਡੀ ਕੰਪਨੀ ਦਾ ਹੈੱਡਕੁਆਟਰ ਹੋਏਗਾ, ਫਲਾਣਾ ਹੋਏਗਾ। ਇਹ ਸਾਰੀਆਂ ਚੀਜ਼ਾਂ ਤੁਸੀਂ ਇੰਡਸਟਰੀ ਦੇ ਵਿੱਚੋਂ ਸਿੱਖਣੀਆਂ ਨੇ ਜਿਹੜੇ ਮਹਿਕਮੇ 'ਚ ਤੁਸੀਂ ਕੰਮ ਕਰਨਾ। ਤਾਂ ਉੱਥੇ ਜੌਬ ਕਰਕੇ ਪੈਸੇ ਕੋਈ ਚਾਰ ਜੋੜ ਕੇ ਤੇ ਜਿਹੜਾ ਆਈਡੀਆ ਤੁਹਾਡਾ ਉਸ ਨੂੰ ਨਿੱਕਾ ਨਿੱਕਾ ਟੈਸਟ ਕਰਦੇ ਰਹੋ। ਨੌਕਰੀ ਅਜੇ ਤੁਸੀਂ ਛੱਡਣੀ ਨਹੀਂ ਹੈ, ਆਪਣਾ ਕੰਮ ਸ਼ੁਰੂ ਕਰਨਾ ਹੈ। ਜਦੋਂ ਉਸ ਕੰਮ ਤੋਂ ਤੁਹਾਡੀ ਨੌਕਰੀ ਨਾਲੋਂ ਡਬਲ ਇਨਕਮ ਰੈਗੂਲਰ 5-7 ਮਹੀਨੇ ਜਾਂ 1 ਸਾਲ ਤੱਕ ਆਉਣ ਲੱਗ ਗਈ, ਫਿਰ ਤੁਹਾਨੂੰ ਇੱਕ ਮੈਸੇਜ ਆਪਣੇ ਆਪ ਮਿਲ ਜਾਏਗਾ ਕਿ ਹੁਣ ਤੁਸੀਂ ਕੁੱਲ ਵਕਤੀ ਹੋ ਕੇ ਇੱਕ ਪਾਸੇ ਕੰਮ ਕਰ ਲਓ। ਹੁਣ ਸਮਾਂ ਆ ਗਿਆ ਕਿ ਤੁਸੀਂ ਨੌਕਰੀ ਛੱਡ ਕੇ ਜਿਹੜਾ ਤੁਹਾਡਾ ਡ੍ਰੀਮ ਹੈ, ਜੋ ਸੁਪਨਾ ਹੈ, ਉਸ ਨੂੰ ਚੰਗੀ ਤਰ੍ਹਾਂ ਪਰਸਿਊ ਕਰ ਸਕੋ। ਵੀਡੀਓ ਚੰਗੀ ਲੱਗੀ ਤੇ ਆਪਣੇ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਕਰਿਓ। ਚੈਨਲ ਤੇ ਨਵੇਂ ਆਏ ਹੋ ਤੇ ਸਬਸਕ੍ਰਾਈਬ ਕਰ ਦਿਓ। ਬਹੁਤ ਬਹੁਤ ਮਿਹਰਬਾਨੀ। ਆਪਣੇ ਡ੍ਰੀਮ ਬਾਰੇ ਸੋਚਦੇ ਜ਼ਰੂਰ ਰਹੋ।